ਆਮ ਆਦਮੀ ਪਾਰਟੀ ਦੇ ਬਲਾਕ ਮੱਖੂ ਦੇ ਸੋਸ਼ਲ ਮੀਡੀਆ ਪ੍ਰਧਾਨ ਭੀਮ ਠਕੁਰਾਲ ਕੋਲੋਂ ਐਸਟੀਐਫ ਦੀ ਟੀਮ ਨੇ ਛਾਪੇਮਾਰੀ ਦੌਰਾਨ ਗੋਦਾਮ ਅਤੇ ਘਰ ਦੇ ਵਿੱਚੋਂ ਲਗਭਗ 9,30,000 ਦੀ ਤਾਦਾਦ ਵਿੱਚ ਨਸ਼ੀਲੇ ਕੈਪਸੂਲ ਅਤੇ 14,000 ਦੇ ਕਰੀਬ ਟਰਾਮਾਡੋਲ ਗੋਲੀਆਂ ਬਰਾਮਦ ਕੀਤੀਆਂ। ਪ੍ਰਧਾਨ ਸਾਹਿਬ ਨਸ਼ੀਲੇ ਕੈਪਸੂਲ ਵੇਚ ਕੇ ਨੌਜਵਾਨ ਪੀੜ੍ਹੀ ਦਾ ਘਾਣ ਕਰ ਰਹੇ ਸਨ ਅਤੇ ਮੁੱਖ ਮੰਤਰੀ ਪੰਜਾਬ ਦੇ ਨਸ਼ਾ ਮੁਕਤ ਅਤੇ ਰੰਗਲੇ ਪੰਜਾਬ ਬਣਾਉਣ ਦੇ ਸੁਪਨੇ ਨੂੰ ਤਬਾਹ ਵੀ ਕਰ ਰਹੇ ਸਨ। ਐਸਟੀਐਫ ਫਿਰੋਜ਼ਪੁਰ ਦੇ ਏਆਈਜੀ ਸਰਦਾਰ ਗੁਰਪ੍ਰੀਤ ਸਿੰਘ ਅਤੇ ਉਹਨਾਂ ਦੀ ਟੀਮ, ਡੀਐਸਪੀ ਰਕੇਸ਼ ਕੁਮਾਰ ਅਤੇ ਫਿਰੋਜ਼ਪੁਰ ਦੇ ਡਰੱਗ ਇੰਸਪੈਕਟਰ ਮੈਡਮ ਸੋਨੀਆ ਗੁਪਤਾ ਵੱਲੋਂ ਚਲਾਏ ਆਪਰੇਸ਼ਨ ਤਹਿਤ ਉਹਨਾਂ ਨੂੰ ਇਹ ਕਾਮਯਾਬੀ ਹਾਸਲ ਹੋਈ। ਉੱਥੇ ਹੀ ਬੜੇ ਸਵਾਲ ਖੜ੍ਹੇ ਹੁੰਦੇ ਹਨ ਕਿ ਕਿਸ ਦੀ ਸ਼ਹਿ ਤੇ ਪ੍ਰਧਾਨ ਸਾਹਿਬ ਇੰਨੀ ਵੱਡੇ ਪੱਧਰ ਤੇ ਨਸ਼ੇ ਦਾ ਕਾਰੋਬਾਰ ਕਰ ਰਹੇ ਸਨ। ਇਸ ਬਾਰੇ ਉੱਚ ਪੱਧਰੀ ਜਾਂਚ ਦੀ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਪੰਜਾਬੀ ਸਟੇਸ਼ਨ ਲਈ ਸੁਖਮੰਦਰ ਸ਼ਾਨ ਦੀ ਫਿਰੋਜ਼ਪੁਰ ਤੋਂ ਇਹ ਵਿਸ਼ੇਸ਼ ਰਿਪੋਰਟ।
ਹੈ ਡਰੱਗ ਦਾ ਜਿਹੜਾ ਭਾਰੀ ਮਾਤਰਾ ਜ਼ਖੀਰਾ ਫੜਿਆ ਹੈ। ਕੀ ਮਾਮਲਾ ਸਾਰਾ, ਕਿੱਥੋਂ ਫੜਿਆ, ਕੌਣ ਸੀਗੇ?
ਇਹ ਐਸਟੀਐਫ ਦੀ ਟੀਮ ਕੋਲ ਕੋਈ ਇਨਫੋਰਮੇਸ਼ਨ ਮਿਲੀ ਸੀ ਉਹਨਾਂ ਨੂੰ, ਤਾਂ ਉਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ ਤੇ ਫਿਰ ਅਸੀਂ ਜੁਆਇੰਟਲੀ ਮਖੂ ਗਏ ਹਾਂ। ਮਖੂ ਇੱਕ ਭੀਮ ਕੁਮਾਰ ਠੁਕਰਾਲ ਨਾਮ ਦਾ ਪਰਸਨ ਸੀ, ਜਿਹਦੇ ਘਰੋਂ ਉਹਨਾਂ ਨੂੰ ਇਨਫੋਰਮੇਸ਼ਨ ਸੀਗੀ ਵੀ ਰਿਕਵਰੀ ਹੋ ਸਕਦੀ ਹੈ। ਅਸੀਂ ਉਹਦੇ ਘਰ ਗਏ ਹਾਂ, ਉੱਥੇ ਸਾਨੂੰ ਟਰਾਮਾਡੋਲ ਦੀ ਰਿਕਵਰੀ ਵੀ ਹੋਈ ਹੈ ਔਰ ਪ੍ਰੀਗਾਬਾਲਿਨ ਕੈਪਸੂਲਸ, ਜੋ ਕਿ ਉਹ ਬਿਨਾਂ ਲਾਇਸੈਂਸ ਔਰ ਬਿਨਾਂ ਪਰਚੇਜ਼ ਬਿਲਸ ਰੱਖ ਰਿਹਾ ਸੀਗਾ। ਇਸ ਲਈ ਡਰੱਗ ਦੀ ਕਾਰਵਾਈ ਅਸੀਂ ਅਲੱਗ ਕੀਤੀ ਹੈ ਔਰ ਐਨਡੀਪੀਐਸ ਦੀ ਕਾਰਵਾਈ ਜੋ ਐਸਟੀਐਫ ਟੀਮ ਵੱਲੋਂ ਕੀਤੀ ਗਈ ਹੈ। ਘਰ ਉਹਨਾਂ ਕੋਲੋਂ ਜੋ ਪ੍ਰੀਗਾਬਾਲਿਨ ਔਰ ਗਾਬਾਪੈਂਟਿਨ ਦੇ ਜੋ ਕੈਪਸੂਲ ਸੀ, ਤਕਰੀਬਨ 1 ਲੱਖ ਕੈਪਸੂਲ ਘਰੋਂ ਬਰਾਮਦ ਹੋਇਆ, ਜਿਹਦੀ ਅਮਾਉਂਟ 30 ਲੱਖ ਦੇ ਆਸ-ਪਾਸ ਹੈਗੀ ਹੈ। ਔਰ ਜੋ ਉਸ ਤੋਂ ਬਾਅਦ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹਦਾ ਇੱਕ ਗੋਦਾਊਨ ਵੀ ਹੈ। ਫਿਰ ਅਸੀਂ ਉਸ ਦੀ ਗੋਦਾਊਨ ਤੇ ਵਿਜ਼ਿਟ ਕੀਤਾ ਤਾਂ ਗੋਦਾਊਨ ਤੇ ਕਾਫੀ ਜ਼ਿਆਦਾ ਅਮਾਉਂਟ ਵਿੱਚ, ਹਿਊਜ ਕੁਆਂਟੀਟੀ ਵਿੱਚ ਪ੍ਰੀਗਾਬਾਲਿਨ ਅਵੇਲੇਬਲ ਸੀਗੀ, ਜੋ ਕਿ ਵਿਦਆਊਟ ਲਾਇਸੈਂਸ ਔਰ ਵਿਦਆਊਟ ਪਰਚੇਜ਼ ਬਿੱਲ ਸੀ। ਉਹ ਤਕਰੀਬਨ 8,72,000 ਕੈਪਸੂਲ ਸੀਗੇ ਉੱਥੇ, ਜਿਹਦੀ ਅਮਾਉਂਟ ਲਗਭਗ ਹੈਗੀ ਹੈ 2 ਕਰੋੜ 46 ਲੱਖ ਦੇ ਆਸ-ਪਾਸ ਹੈਗੀ ਹੈ।
ਤਾਂ ਮੈਮ, ਇਹ ਜਿਹੜੀ ਸਪਲਾਈ ਜਿਹੜੀ ਹੈ ਕਿੱਥੇ ਦੇ ਰਿਹਾ ਸੀ, ਕਿਸੇ ਨਸ਼ੇ ਦੇ ਯੂਜ਼ ਵਾਸਤੇ ਸੀ?
ਇਹ ਹਜੇ ਪੁਲਿਸ ਡਿਪਾਰਟਮੈਂਟ, ਐਸਟੀਐਫ ਡਿਪਾਰਟਮੈਂਟ ਤੋਂ ਰਿਮਾਂਡ ਲੈ ਕੇ ਉਹਨਾਂ ਤੋਂ ਸਾਰੀ ਇਨਫੋਰਮੇਸ਼ਨ ਲਏਗਾ, ਕਲੈਕਟ ਕਰੇਗਾ।
ਤਾਂ ਮੈਮ, ਦੱਸਿਆ ਜਾ ਰਿਹਾ ਹੈ ਕਿ ਕਿਸੇ ਆਮ ਆਦਮੀ ਪਾਰਟੀ ਦਾ
ਨਹੀਂ, ਇਹਦੇ ਬਾਰੇ ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈ।
ਤਾਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਆਪਣੀ ਡਰੱਗ ਐਕਟ ਵਿੱਚ ਜੋ ਵੀ ਬਿਨਾਂ ਲਾਇਸੈਂਸ ਦੇ ਜੋ ਕਾਰਵਾਈ ਬਣਦੀ ਹੈ, ਉਹ ਸਾਡੇ ਵੱਲੋਂ ਕੀਤੀ ਜਾਏਗੀ।
ਤਾਂ ਉਹ ਸੀਲ ਕਰ ਦਿੱਤਾ ਗਿਆ, ਅਰੈਸਟ ਹੈ?
ਉਹ ਅਰੈਸਟਡ ਹੈ ਪਰਸਨ, ਉਹ ਐਸਟੀਐਫ ਟੀਮ ਵੱਲੋਂ ਅਰੈਸਟਡ ਹੈ।
ਤਾਂ ਇਹ ਟਰੱਕ ਤੇ ਮਾਲ ਜਾ ਰਿਹਾ ਹੈ, ਲੈ ਫਿਰ ਉਸ ਤੋਂ ਬਾਅਦ ਲੈ ਕੇ ਕਿਵੇਂ?
ਨਹੀਂ, ਕੌਣ?
ਮਾਲ ਜਿਹੜਾ ਟਰੱਕ ਤੇ ਲੈ ਕੇ ਆ ਰਹੇ ਸਰ ਤੁਸੀਂ?
ਹਾਂ, ਅਸੀਂ ਆਪਣੇ ਕੋਲ ਲੈ ਆਏ ਆਪਣਾ ਮਾਲ, ਜੋ ਬਾਕਸਿਸ ਜੋ ਸਾਡੇ ਰਿਕਵਰੀ ਸੀ, ਉਹ ਅਸੀਂ ਆਪਣੇ ਕੋਲ ਲੈ ਆਂਦੀ ਹੈ। ਜੋ ਟਰਾਮਾਡੋਲ ਦੀ ਰਿਕਵਰੀ ਸੀ, ਉਹ ਐਸਟੀਐਫ ਕੋਲ ਹੈ। ਉਹ ਅਸੀਂ ਉਹਨੂੰ ਕੋਰਟ ਵਿੱਚ ਪੇਸ਼ ਕਰਕੇ ਉਸ ਤੋਂ ਬਾਅਦ ਜੋ ਸਾਡੀ ਆਪਣੀ ਡਰੱਗ ਦੀ ਕਾਰਵਾਈ ਹੈ, ਉਹ ਹੀ ਕਰਾਂਗੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੋਨੀਆ ਗੁਪਤਾ।
ਸਰ, ਜਿਹੜੀ ਰਿਕਵਰੀ ਹੋਈ ਹੈ ਜੀ, ਨਸ਼ੀਲੀ ਗੋਲੀਆਂ ਬਰਾਮਦ ਹੋਈਆਂ, ਇਹ ਕਿੱਥੋਂ ਬਰਾਮਦ ਹੋਈ ਹੈ, ਕਿੰਨੀ ਵੱਡੀ ਰਿਕਵਰੀ ਹੈ ਜੀ?
ਜੀ, ਐਸਟੀਐਫ ਫਿਰੋਜ਼ਪੁਰ ਰੇਂਜ ਨੂੰ ਇੱਕ ਇਨਫੋਰਮੇਸ਼ਨ ਮਿਲੀ, ਜਿਸ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਸਾਡੀ ਕੱਲ ਡੀਐਸਪੀ ਸਾਹਿਬ ਸਾਡੇ ਰਕੇਸ਼ ਕੁਮਾਰ ਜੀ ਤੇ ਨਾਲ ਉਹਨਾਂ ਦੀ ਟੀਮ, ਇਹਨਾਂ ਵੱਲੋਂ ਮਖੂ ਸਿਟੀ ਦੇ ਵਿੱਚ ਰੇਲਵੇ ਰੋਡ ਦੇ ਉੱਪਰ ਇੱਕ ਸਟੋਰ ਦੇ ਉੱਪਰ ਤੇ ਕਿਤੇ ਘਰ ਦੇ ਉੱਤੇ ਰੇਡ ਕੀਤੀ ਗਈ। ਸੋ ਇਹਦੇ ਨਾਲ ਅਸੀਂ ਜਿਹੜੀ ਇਨਫੋਰਮੇਸ਼ਨ ਸਾਨੂੰ ਕਿ ਇਹ ਜਿਹੜਾ ਭੀਮ ਠਕੁਰਾਲ ਜਿਹੜਾ ਅਕਿਊਜ਼ ਅਸੀਂ ਫੜਿਆ, ਇਹਨੇ ਵਿਦਆਊਟ ਲਾਇਸੈਂਸ ਭਾਰੀ ਮਾਤਰਾ ਵਿੱਚ ਨਸ਼ੀਲੀ ਡਰੱਗ ਅਤੇ ਨਾਲ ਜਿਹੜੀ ਆ ਮੈਡੀਕਲ ਮੈਡੀਸਿਨਸ ਜਿਹੜੀਆਂ ਨੇ, ਜਿਹੜੀਆਂ ਇਹ ਵਿਦਆਊਟ ਲਾਇਸੈਂਸ ਰੱਖ ਨਹੀਂ ਸਕਦਾ, ਉਹ ਇਹਨਾਂ ਨੇ ਭਾਰੀ ਮਾਤਰਾ ਵਿੱਚ ਸਟੋਰ ਕੀਤੀਆਂ ਨੇ। ਸੋ ਸਾਡੀ ਟੀਮ ਜਿਹੜੀ ਇੱਥੇ ਕੱਲ ਅਸੀਂ ਇੱਥੇ ਰੇਡ ਕੀਤੀ ਸੀ, ਸਾਡੇ ਨਾਲ ਡਰੱਗ ਕੰਟਰੋਲਰ ਅਫਸਰ ਵੀ ਨਾਲ ਸੀ। ਸੋ ਇਹਦੇ ਵਿੱਚ ਜਿਹੜਾ ਦਾ ਸਟੋਰ ਹੈ ਤੇ ਘਰ ਹੈ, ਇਹ ਦੋਨਾਂ ਜਗ੍ਹਾ ਤੋਂ ਸਾਨੂੰ ਜਿਹੜੀ ਆ ਭਾਰੀ ਮਾਤਰਾ ਵਿੱਚ ਜਿਹੜੀ ਮੈਡੀਸਿਨ, ਜਿਹੜੀ ਐਲੋਪੈਥੀ ਦੀ ਮੈਡੀਸਿਨ ਮਿਲੀ ਹੈ, ਉਹਦੇ ਵਿੱਚ ਪ੍ਰੈਗਾਬਲਿਨ ਨਾਂ ਦੇ ਜਿਹੜੇ ਕੈਪਸੂਲਸ ਨੇ, ਉਹ ਜਿਹੜੇ ਉਹ ਰਿਕਵਰ ਹੋਏ ਨੇ। ਜਿਹੜੀ ਉਹਨਾਂ ਦਾ ਟੋਟਲ ਕਾਊਂਟ ਹੈ ਲਗਭਗ 9.36 ਲੱਖ ਜਿਹੜਾ ਦੀ ਟੋਟਲ ਗਿਣਤੀ ਹੈ ਤੇ ਜਿਹੜੀ ਇਹਦੀ ਅਪਰੋਕਸੀਮੇਟ ਵੈਲਿਊ ਹੈਗੀ ਆ, ਜੋ ਇਹਦੇ ਉੱਤੇ ਸਟ੍ਰਿਪ ਦੇ ਉੱਤੇ ਪ੍ਰਾਈਸ ਹੈ, ਉਹ 2.76 ਕਰੋੜ ਰੁਪਏ ਦੀ ਟੋਟਲ ਜਿਹੜੀ ਇਹਦੀ ਵੈਲਿਊ ਹੈ। ਨਾਲ ਹੀ ਜਿਹੜਾ ਇਹਦੇ ਕੋਲੋਂ ਸਾਨੂੰ ਟਰਾਮਾਡੋਲਸ ਦੇ ਜਿਹੜੇ ਐਨਡੀਪੀਐਸ ਐਕਟ ਅੰਡਰ ਜਿਹੜੇ ਇਹ ਆਉਂਦੇ ਨੇ, ਡਰੱਗ ਆਉਂਦੀ ਆ, ਉਹ ਵੀ ਇਹਦੇ ਕੋਲੋਂ ਲਗਭਗ 1500 ਕੈਪਸੂਲ ਜਿਹੜੇ ਆ, ਟੈਬਲੇਟਸ ਜਿਹੜੀਆਂ ਉਹ ਮਿਲੀਆਂ ਨੇ। ਸੋ ਅਸੀਂ ਇਹਦੇ ਵਿੱਚ ਦੋ ਕਾਰਵਾਈਆਂ ਹੋਈਆਂ ਨੇ। ਇਹਦੇ ਵਿੱਚ ਡਰੱਗ ਕੰਟਰੋਲਰ ਆਫੀਸਰਸ ਦੇ ਵੱਲੋਂ ਡਰੱਗ ਐਂਡ ਕਾਸਮੈਟਿਕ ਐਕਟ ਦੇ ਤਹਿਤ ਇਹ ਸਾਰੀਆਂ ਦਵਾਈਆਂ ਨੂੰ, ਜਿਹੜੀਆਂ ਪ੍ਰੈਗਾਬਲਿਨ ਗੋਲੀਆਂ ਨੇ, ਜਿਹੜੀਆਂ ਕਿ ਹੈਬਿਟ ਫਾਰਮਿੰਗ ਡਰੱਗਸ ਨੇ ਤੇ ਇਹ ਇਸ ਏਰੀਆ ਦੇ ਵਿੱਚ ਜਿਹੜੇ ਆ ਯੂਥ ਹੈ, ਇਹ ਇਸ ਡਰੱਗ ਨੂੰ ਕਾਫੀ ਜ਼ਿਆਦਾ ਲੈ ਰਿਹਾ ਸੀ ਤੇ ਇਹ ਮੇਨ ਸਪਲਾਇਰ ਵੀ ਸੀ ਬੰਦਾ। ਇਹ ਪ੍ਰੈਗਾਬਲਿਨ ਦੀ ਸਾਰੀ ਡਰੱਗਸ ਨੂੰ ਜਿਹੜਾ ਉਹ ਡਰੱਗ ਇੰਸਪੈਕਟਰ ਸਾਹਿਬ ਦੇ ਵੱਲੋਂ ਆਪਣੇ ਕਬਜ਼ੇ ਵਿੱਚ ਲੈ ਕੇ ਸੈਪਰੇਟ ਜਿਹੜੀ ਕਾਰਵਾਈ ਕੀਤੀ ਗਈ ਹੈ ਤੇ ਟਰਾਮਾਡੋਲ ਜਿਹੜੀ ਡਰੱਗ ਹੈ, ਉਹਦੇ ਤਹਿਤ ਅਸੀਂ ਐਸਟੀਐਫ ਨੇ ਐਫਆਈਆਰ ਨੰਬਰ 86 11624 22 ਐਨਡੀਪੀਐਸ ਐਕਟ ਤਹਿਤ ਅਸੀਂ ਜਿਹੜਾ ਕੇਸ ਰਜਿਸਟਰ ਕਰਕੇ ਦੋਸ਼ੀ ਨੂੰ ਜਿਹੜਾ ਭੀਮ ਠਕੁਰਾਲ ਨੂੰ ਗ੍ਰਿਫਤਾਰ ਕਰ ਲਿਆ ਹੈ।
ਸਰ, ਇਹ ਕੀ ਟਰਾਂਸਪੋਰਟ ਦਾ ਕੰਮ ਕਰਦਾ ਸੀ? ਇਹਦੇ ਕੋਲ ਕੋਈ ਲਾਇਸੈਂਸ ਹੈਗਾ ਸੀਗਾ? ਮੈਡੀਕਲ ਦਾ ਵੀ ਕੋਈ ਕੰਮ ਕਰਦਾ ਸੀ ਜਾਂ ਕੀ ਸੀ?
ਜੀ, ਇਹ ਦੋਸ਼ੀ ਜਿਹੜਾ ਭੀਮ ਠਕੁਰਾਲ ਹੈ, ਇਹਦੇ ਪਾਸ ਕੋਈ ਵੀ ਮੈਡੀਸਿਨਸ ਰੱਖਣ ਦਾ ਜਾਂ ਕੋਈ ਵੀ ਮੈਡੀਸਿਨ, ਕੋਈ ਕੈਮਿਸਟ ਦਾ ਕੋਈ ਵੀ ਲਾਇਸੈਂਸ ਨਹੀਂ ਹੈ। ਬੇਸਿਕਲੀ ਇੱਕ ਟਰੱਕ ਵਗੈਰਾ ਚਲਾਉਂਦਾ। ਇਹਨੇ ਟਰਾਂਸਪੋਰਟ ਬਣਾਈ ਆਪਣੀ ਠਕੁਰਾਲ ਟਰਾਂਸਪੋਰਟ ਦੇ ਨਾਮ ਤੋਂ ਤੇ ਆਪਣੇ ਘਰ ਦੇ ਨਾਲ ਸਿਟੀ ਰੋਡ, ਰੇਲਵੇ ਰੋਡ ਮਖੂ ਦੇ ਉੱਪਰ ਹੀ ਇਹਨੇ ਸਟੋਰ ਬਣਾਇਆ ਹੋਇਆ ਸੀ। ਇਹ ਇੱਥੋਂ ਆਪਣੇ ਇਸ ਸਟੋਰ ਵਿੱਚ ਕੰਟੇਨਰ ਕੀ ਮੇਰਾ ਟਰਾਂਸਪੋਰਟ ਦਾ ਸਮਾਨ ਆਇਆ, ਇਹ ਕੰਟੇਨਰ ਅੱਗੋਂ ਵੱਡੇ ਵੱਡੇ ਜਿਹੜੇ ਗੱਤੇ ਦੇ ਡੱਬੇ ਹੈਗੇ ਨੇ, ਅੱਗੋਂ ਫਿਰ ਤਰਨ ਤਾਰਨ, ਫਿਰੋਜ਼ਪੁਰ, ਮੋਗਾ, ਇੱਥੇ ਜਿਹੜੀ ਆ ਇਹ ਵਾਲੀ ਪ੍ਰੈਗਾਬਲਿਨ ਜਿਹੜੀ ਦਵਾਈ ਆ, ਇਹ ਜਿਹੜੀ ਨਸ਼ੇ ਵਾਸਤੇ ਯੂਜ਼ ਕੀਤੀ ਜਾ ਰਹੀ ਫਰਦਰ, ਇਹ ਸਪਲਾਈ ਕਰਦਾ ਸੀ। ਤੇ ਇਹ ਵਾਲੀ ਡਰੱਗ ਹੈ ਜਿਹੜੀ ਇਹ ਲੇਬਰ ਕਲਾਸ ਤੇ ਹੋਰ ਜਿਹੜੀ ਹੈਗੀ ਆ ਐਡਿਕਟਸ ਨੇ, ਉਹ ਇਹਨੂੰ ਯੂਜ਼ ਕਰਦੇ ਨੇ। ਜੋ ਮੈਡੀਕਲ ਸਾਇੰਸ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਕਿ ਇਹਦੀ ਜਿਹੜੀ ਜਿਸ ਤਰ੍ਹਾਂ ਜਿਹੜੀ ਰਿਕਵਰਡ ਜਿਹੜੀ ਆ ਹੈਗੀ ਨੇ ਇੱਕ ਮਿਕਦਾਰ ਹੈ, ਇਹਦੇ ਵਿੱਚ ਇਹਨੇ ਲਗਭਗ ਇਹਦੀ ਜਿਹੜੀ ਹੈਗੀ ਆ ਮਿਲੀਗ੍ਰਾਮ ਜਿਹੜੀ ਹੈਗੀ ਆ, ਉਹ 300 ਮਿਲੀਗ੍ਰਾਮ, 400 ਮਿਲੀਗ੍ਰਾਮ ਦੀਆਂ ਸਟ੍ਰਿਪਸ ਨੇ ਇਹਦੇ ਕੋਲੋਂ। ਨਾਰਮਲੀ ਜਿਹੜੇ ਡਾਕਟਰ ਸਾਹਿਬ ਨੇ, ਉਹ 50 ਮਿਲੀਗ੍ਰਾਮ ਜਾਂ ਮੈਕਸਿਮਮ 100 ਮਿਲੀਗ੍ਰਾਮ ਦੀ ਡੋਜ਼ ਦਿੰਦੇ ਨੇ। ਸੋ ਜ਼ਿਆਦਾ ਹੈਵੀ ਸਟਰੋਂਗ ਡੋਜ਼ ਦੇ ਵਜੋਂ ਇਹਨੇ ਸਟੋਰ ਕੀਤੀਆਂ ਨੇ ਤੇ ਯੂਥ ਦੇ ਵਿੱਚ ਇਹ ਸੀ, ਤੇ ਸੋ ਸੋਸ਼ਲ ਕਾਜ਼ ਨੂੰ ਲੈਂਦੇ ਹੋਏ ਅਸੀਂ ਜਿਹੜਾ ਇਸ ਚੀਜ਼ ਨੂੰ ਅਸੀਂ ਦੋਨਾਂ ਯੂਨਿਟਸ ਵੱਲੋਂ ਸਾਂਝਾ ਆਪਰੇਸ਼ਨ ਕੀਤਾ ਗਿਆ ਸੀ।
ਸਰ, ਇਹ ਅੱਗੋਂ ਵੀ ਜਾਂਚ ਕਰ ਰਹੇ ਹੈਗੇ ਹੋ ਕਿ ਇਹ ਕਿੱਥੋਂ ਲੈ ਕੇ ਆਂਦਾ ਹੈਗਾ ਸੀਗਾ ਔਰ ਇਹ ਕਦੋਂ ਤੋਂ ਇਹ ਕੰਮ ਕਰ ਰਿਹਾ ਸੀ?
ਜੀ, ਇਹਦੇ ਵਿੱਚ ਜਿਹੜੀ ਉਹਦੇ ਵਿੱਚ ਸਾਰਾ ਐਡਰੈਸ ਹੈ, ਜਿਹੜੀ ਫਾਰਮਾਸਿਊਟੀਕਲਸ ਕੰਪਨੀਆਂ ਨੇ, ਉਹ ਅਸੀਂ ਜਿਹੜੇ ਡਰੱਗ ਕੰਟਰੋਲ ਆਫੀਸਰਸ ਨੇ, ਉਹਨਾਂ ਦੇ ਨਾਲ ਸਾਂਝੇ ਤੌਰ ਤੇ ਅਸੀਂ ਉਹਨਾਂ ਕੰਪਨੀਆਂ ਤੱਕ ਵੀ ਉਹਨਾਂ ਨੂੰ ਵੀ ਸਮਨਿੰਗ ਕਰਾਂਗੇ ਤੇ ਜਿਹੜਾ ਦੋਸ਼ੀ ਨੂੰ ਅਸੀਂ ਅੱਜ ਹਿਰਾਸਤ ਵਿੱਚ ਅੱਜ ਮਾਨਯੋਗ ਕੋਰਟ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਜਿਹੜਾ ਅੱਗੋਂ ਤਫਤੀਸ਼ ਜਿਹੜੀ ਉਹ ਜੀ ਅੱਜ ਜਾਰੀ ਹੈ।
ਇਹ ਨਸ਼ੇ ਵਿੱਚ ਯੂਜ਼ ਹੁੰਦੀ ਸੀ, ਨਸ਼ੇ ਲਈ ਯੂਜ਼?
ਜੀ, ਇਹ ਨਸ਼ੇ ਵਿੱਚ ਯੂਜ਼ ਕੀਤਾ ਜਾ ਰਿਹਾ ਇਹ ਪ੍ਰੈਗਾਬਲਿਨ ਨੂੰ ਤੇ ਡਰੱਗ ਜਿਹੜੀ ਹੈ ਅਦਰਵਾਈਜ਼ ਜਿਹੜੀ ਹੈ ਐਨਡੀਪੀਐਸ ਐਕਟ ਦੇ ਵਿੱਚ ਨਹੀਂ ਆਉਂਦੀ।
ਇਹ ਕਿਸੇ ਰਾਜਨੀਤਿਕ ਪਾਰਟੀ ਨਾਲ ਵੀ ਸੰਬੰਧ ਰੱਖਦਾ ਸੀ?
ਜੀ, ਇਸ ਤਰ੍ਹਾਂ ਦੀ ਅਜੇ ਫਿਲਹਾਲ ਸਾਡੇ ਤੱਕ ਕੋਈ ਇਨਫੋਰਮੇਸ਼ਨ ਨਹੀਂ।
ਕਿੰਨੀ ਦੇਰ ਤੋਂ ਕੰਮ ਕਰ ਰਹੇ, ਪਤਾ ਕੁਛ ਪਤਾ?
ਜੀ, ਅਜੇ ਇਹ ਹਿਰਾਸਤ ਵਿੱਚ ਹੈ, ਕੱਲ ਰਾਤ ਹੀ ਕਾਰਵਾਈ ਹੋਈ ਹੈ। ਸਾਰੀ ਡਿਟੇਲ ਇਹਦੇ ਕੋਲੋਂ ਅਗਲੀ ਮਜ਼ੀਦ ਪੁੱਛਗਿੱਛ ਕੀਤੀ ਜਾ ਰਹੀ ਹੈ।